ਲੈ ਜਵਾਕ ਉਦੋਂ ਸਾਰਾ ਦਿਨ ਫੋਨ ਨਹੀਂ ਧਰਦਾ ਹੈਗਾ, ਹੋਰ ਵਿਚਾਰਾ ਕਰੇ ਵੀ ਕੀ। ਇਹ 8 ਦਿਨ ਹੋ ਗਏ ਘਰੇ ਬੈਠੇ ਨੂੰ ਫੀਸ ਤੋਂ ਬਿਨਾ। ਜੇ ਹੁਣ ਫੀਸ ਭਰਾਂਗੇ ਤਾਂ ਫੇਰ ਹੀ ਸਕੂਲ 'ਚ ਛੱਡ ਕੇ ਆਵਾਂਗੇ, ਟੀਚਰਾਂ ਨੇ ਤਾਂ ਜਵਾਬ ਦੇਤਾ। ਚਲਾ ਬੇਬੇ ਆਉਂਦੀ ਹੈ, ਬੇਬੇ ਨਾਲ ਕਰਦੀ ਆ ਗੱਲ। ਆ ਜਾ, ਬਹਿ ਜਾ ਬੇਬੇ।
ਬੈਠੀ ਭਾਈ।
ਬੇਬੇ, ਮੈਂ ਤੈਨੂੰ ਕੱਲ ਵੀ ਕਿਹਾ ਸੀਗਾ, ਮੇਰੇ ਭਤੀਜੇ ਨੂੰ ਨਾ 8-9 ਦਿਨ ਹੋ ਗਏ ਘਰੇ ਬੈਠੇ ਨੂੰ, ਜਵਾਕ ਦੀ ਨਾ ਪੜ੍ਹਾਈ ਖਰਾਬ ਹੋਈ ਜਾਂਦੀ ਹੈ ਮੋਬਾਈਲ ਦੇਖ ਦੇਖ ਕੇ, ਊਂ ਇਹ ਟਿੱਕੇ ਨਹੀਂ ਬਹਿੰਦਾ ਹੈਗਾ ਤੇ ਫੀਸ ਭਰਨੀ ਸੀਗੀ।
ਪੜ੍ਹਾਈ ਖਰਾਬ ਹੋ ਜਾਂਦੀ ਹੈ ਭਾਈ, ਫਿਰ ਤੂੰ ਇਹਨੂੰ ਆਪਦੇ ਪਿੰਡੀ ਛੱਡ ਆਉਂਦੀ, ਉੱਥੇ ਫੀਸ ਭਰ ਦੇਣਗੇ ਤੁਹਾਡੇ ਘਰ ਦੇ ਤੇ ਸਕੂਲ ਇਹਨੂੰ ਲਾ ਦੇਣਗੇ।
ਬੇਬੇ, ਮੈਂ ਕੀ ਉਹਨਾਂ ਤੋਂ ਫੀਸ ਮੰਗਾਂ ਵਿਚਾਰਿਆਂ ਤੋਂ, ਉਹ ਤਾਂ ਪਹਿਲੀ ਬਾਲੇ ਦੁਖੀ ਨੇਗੇ। ਇੱਕ ਇਹ ਮੇਰੇ ਬਿਨਾਂ ਰਹਿੰਦਾ ਨਹੀਂ ਹੈਗਾ।
ਰਾਣਾ ਤਾਂ ਕਿਉਂ ਨਹੀਂ, ਆਪੇ 2 ਦਿਨ ਕਰੂ, 4 ਦਿਨ ਕਰੂਗਾ ਭਾਈ। ਨਾ ਤਾਂ ਇੱਥੇ ਦੇਖ ਤੂੰ ਸਾਰਾ ਦਿਨ ਹੁਣੇ ਤੇ ਲੱਗੀ ਰਹਿਣੀ ਹੈਗੀ, ਕਿਤੇ ਇਹਨੂੰ ਉੱਧਰ ਲੈ ਗਈ, ਕਿਤੇ ਇੱਧਰ ਲੈ ਗਈ, ਨਾ ਤਾਂ ਤੈਨੂੰ ਕੰਮ ਨਹੀਂ ਨਾ ਤਾਂ ਕਰਨ ਦਿੰਦਾ ਇਹ, ਤੇ ਨਾਲੇ ਭਾਈ ਫਿਰ ਮੈਥੋਂ ਕਿ ਫੀਸਾਂ ਭਰੀ ਦੀਆਂ ਨੇ ਇਹਦੀਆਂ।
ਬੇਬੇ, ਹੋਰ ਕੌਣ ਫੀਸ ਭਰੂਗਾ? ਜੇ ਇਹਦੀ ਥਾਂ ਤੇ ਮੇਰਾ ਮੁੰਡਾ ਹੁੰਦਾ ਫੇਰ ਨਾ ਭਰਦੇ ਤੁਸੀਂ ਫੀਸ?
ਉਹ ਤਾਂ ਫਿਰ ਮੇਰਾ ਪੋਤਾ ਹੁੰਦਾ, ਫਿਰ ਹਰੇਕ ਹੀ ਭਰਦਾ ਆਪਦੇ ਪੋਤਿਆਂ ਦੀ ਤਾਂ। ਹੁਣ ਉਹੀ ਗੱਲ ਮੰਗੂ, ਫਿਰ ਬਗਾਨੇ ਜਵਾਕਾਂ ਦੀਆਂ ਕਿੱਥੋਂ ਭਰੀਆਂ ਜਾਂਦੀਆਂ ਨੇ? ਹੁਣ ਆਪਣੀ ਵੀ ਕਬੀਲਦਾਰੀ ਹੈ।
ਬੇਬੇ, ਹੁਣ ਮੈਨੂੰ ਕਹਿ ਦੇਂਗੀ ਵੀ ਇਹੋ ਜਿਹੀਆਂ ਗੱਲਾਂ ਕਰਦੀ ਆ। ਦੇਖ, ਤੇਰੇ ਮੁੰਡੇ ਨੂੰ ਰਿਸ਼ਤਾ ਹੁੰਦਾ ਨਹੀਂ ਸੀਗਾ, ਮੈਂ ਵੀ ਚੱਲ ਆਈ ਹਾਂ ਕਰਤੀ ਵੀ ਨਾਲ ਚੱਲ ਮੇਰੇ ਭਤੀਜੇ ਦੀ ਜ਼ਿੰਦਗੀ ਬਣ ਜੂਗੀ। ਜਦੋਂ ਉਹ ਤਾਂ ਇਹਦੀ ਮਾਂ ਤਾਂ ਛੱਡ ਕੇ ਜਾਣ ਵਾਲੀ ਬਾਗੀ, ਹੁਣ ਮੈਥੋਂ ਤਾਂ ਨਹੀਂ ਨਾ ਸਿੱਟਿਆ ਜਾਂਦਾ।
ਸਿੱਟਿਆ ਤਾਂ ਨਹੀਂ ਜਾਂਦਾ, ਫਿਰ ਭਾਈ ਤੇਰੀ ਬੇਬੇ ਆ ਉੱਥੇ, ਉਹ ਸਾਂਭ ਲੈ ਆਪਦੀ, ਉੱਥੇ ਰਹਿ ਜੂ ਆਪਦੀ ਦਾਦੀ ਕੋਲੇ।
ਬੇਬੇ, ਤੈਨੂੰ ਪਤਾ ਤਾਂ ਹੈਗਾ ਮੇਰੀ ਮਾਂ ਦੀ ਵਿਚਾਰੀ ਦੀ ਐਡੀ ਉਮਰ ਹੋਈ ਪਈ ਆ, ਉਹ ਤੋਂ ਤਾਂ ਆਪਦਾ ਆਪ ਨਹੀਂ ਸੰਭਾਲਿਆ ਜਾਂਦਾ ਨਾ, ਉਹ ਜਵਾਕ ਨੂੰ ਕਿੱਥੇ ਸੰਭਾਲ ਲੂਗੀ?
ਆਪ ਨੂੰ ਆਪ ਤਾਂ ਨਹੀਂ ਸੰਭਾਲਿਆ ਜਾਂਦਾ, ਫਿਰ ਤੇਰੀ ਦੂਜੀ ਭਰਜਾਈ ਤਾਂ ਹੈਗੀ ਹੈਗੀ ਵੱਡੀ, ਉਹ ਸਾਂਭ ਕੇ ਆਪੇ ਤਿਆਰ ਕਰਕੇ ਭੇਜਿਆ ਕਰੂਗੀ ਸਕੂਲ ਤੇ ਫੀਸ ਤੇਰਾ ਭਰਾ ਭਰ ਦੂਗਾ।
ਤਾਂ ਉਹ ਅਗਲੀ ਬਗਾਨੀ ਇਹਨੂੰ ਕਿਉਂ ਸੰਭਾਲੂਗੀ? ਨਾਲੇ ਬੇਬੇ, ਐਵੇਂ ਨਾ ਤੂੰ ਮੁੰਡੇ ਤੇ ਕੌਂਸੀ ਜੇ ਜਾ, ਇਹ ਮੇਰੇ ਬਿਨਾਂ ਨਹੀਂ ਰਹਿੰਦਾ ਹੈਗਾ, ਨਾਲੇ ਮੇਰਾ ਤਾਂ ਆਪ ਨਹੀਂ ਇਹਦੇ ਬਿਨਾਂ ਜੀ ਲੱਗਦਾ। ਚੱਲ ਕੋਈ ਨਹੀਂ, ਜਵਾਕ ਪੜ੍ਹ ਲਿਖ ਲੂਗਾ, ਕੁਛ ਬਣ ਜੂਗਾ, ਚਾਰ ਦਿਨਾਂ ਨੂੰ ਆਪਦੇ ਪੈਰਾਂ ਤੇ ਖੜਾ ਹੋ ਜੂਗਾ, ਸੋਨੂੰ ਕੋਈ ਨਹੀਂ ਦੁੱਖ ਦਿੰਦਾ ਇਹ।
ਜਦੋਂ ਇਹ ਸਿਆਣਾ ਹੋ ਗਿਆ ਨਾ, ਦੇਖੀ ਸਹੀ, ਤੈਨੂੰ ਹੀ ਪੁੱਠਾ ਬੋਲਿਆ ਕਰੂਗਾ ਇਹ। ਇੱਥੇ ਪਤਾ ਹੁਣ ਤੂੰ ਪੜ੍ਹਾਈਆਂ ਕਰਾਵੇਂਗੀ ਤੇ ਮੂੰਹ ਮੂੰਹ ਤੇ ਚੱਕਦੀਆਂ ਇਹਦਾ, ਫੇਰ ਦੇਖੀ ਵੱਡਾ ਹੋ ਕੇ ਕਿਵੇਂ ਤੈਨੂੰ ਬੋਲਿਆ ਕਰੂਗਾ ਇਹ।
ਉਹ ਤਾਂ ਬੇਬੇ ਜਿਹੇ ਜਿਹੇ ਇਹਨੂੰ ਮੈਂ ਸਿੱਖਿਆ ਦੇਊਂਗੀ ਨਾ, ਉਹੇ ਜਿਹੀ ਹੋਊਗਾ। ਉਹ ਤਾਂ ਚਾਰ ਦਿਨਾਂ ਨੂੰ ਤਾਂ ਜਵਾਕ ਦੇ ਮਾਪਿਆਂ ਤੇ ਡਿਪੈਂਡ ਕਰਦਾ ਹੁੰਦਾ।
ਪੈਸਾ ਕਾ ਨਾਲੇ ਆਪਦੇ ਪਿਓ ਕੋਲੇ ਰਹੇ, ਇਹ ਆਪਦੇ ਪਿਓ ਦੀ ਝੇਪ ਮੰਨੂਗਾ। ਹੁਣ ਤੂੰ ਗਾਹਾਂ ਇਹਦੀ ਭੂਆ ਹੈਗੀ, ਇਹ ਤੇਰੀ ਨਾ ਤਾਂ ਇੱਥੋਂ ਇਹ ਦੇਖ ਡਰਦਾਗਾ, ਨਾ ਤੂੰ ਇਹਦੇ ਫਿਰ ਇਹਨੂੰ ਤੂੰ ਘੂਰਦੀਆਂ ਕੋਈ ਵੀ ਭਾਈ ਮੇਰਾ ਭਤੀਜਾ, ਮੈਂ ਕੀ ਘੂਰਾ ਇਹਨੂੰ।
ਤਾਂ ਘੂਰਾਂ ਤਾਂ ਬੇਬੇ ਮੈਂ ਇਹਨੂੰ ਫੇਰ ਝਿੜਕਾਂ ਜਵਾਕ ਨੂੰ ਜੇ ਕੋਈ ਸ਼ਰਾਰਤ ਕਰਦਾ ਹੋਵੇ। ਇਹ ਤਾਂ ਸਾਰਾ ਦਿਨ ਚੁੱਪ ਕਰਕੇ ਬੈਠਾ ਰਹਿੰਦਾ, ਇਹ ਕੀ ਕਹਿੰਦਾ ਕਿਸੇ ਨੂੰ?
ਤੇ ਫਿਰ ਹੁਣ ਸਾਧਨ ਭਾਈ ਆ ਦੇਖ ਦੇਖੀ ਜਾਂਦਾ ਮੋਬਾਈਲ ਹੈਂ, ਹੁਣ ਇਹਦੀਆਂ ਅੱਖਾਂ ਖਰਾਬ ਹੋਣਗੀਆਂ, ਫਿਰ ਤੂੰ ਕਹਿ ਦੇਂਗੀ ਦਵਾਈ ਦਵਾ ਕੇ ਲਿਆਓ ਇਹਨੂੰ।
ਚੱਲ ਕੋਈ ਨਹੀਂ, ਨਹੀਂ ਦੇਖਦਾ ਹੈਗਾ ਫੋਨ ਇਹ, ਬੰਦ ਕਰ ਦੇ ਪੁੱਤ, ਬੰਦ ਕਰ ਦੇ ਫੋਨ।
ਦੇਖਦਾ ਕਿਉਂ ਨਹੀਂ ਫੋਨ? ਸੌ ਕੇ ਇਹ ਦੇਖਣ ਲੱਗ ਜਾਂਦਾ, ਫਿਰ ਨਾਲ ਫਿਰ ਬਰੋਬਰ ਤੂੰ ਬੈਠ ਜਾਨੀ ਹੈਗੀ ਤੇ ਹੋਰ ਸਾਰੇ ਕੰਮ ਰਹਿ ਜਾਂਦੇ ਨੇ।
ਨਾ ਬੇਬੇ, ਮੈਂ ਕਿਹੜਾ ਵਿਹਲੀ ਬਹਿਨੀ ਹੈਗੀ, ਉਹੀ ਗੱਲ ਕੰਮ ਧੰਦਾ ਕਰਕੇ ਫੇਰ 10 ਮਿੰਟ ਬਹਿਨੀ ਆ ਮੈਂ।
10 ਮਿੰਟ ਭਾਈ ਫਿਰ ਮੈਂ ਇੱਥੋਂ ਤਾਂ ਨਹੀਂ ਭਾਈ ਫੀਸ ਭਰੀ ਜਾਂਦੀ, ਆਪਦੀ ਮਾਂ ਨੂੰ ਫੋਨ ਕਰ ਲੈ, ਪੈਸੇ ਭਾਈ ਤੈਨੂੰ ਫੜਾ ਜੂਗੀ ਤੇ ਫੀਸ ਆਪਾਂ ਭਰ ਦਿਆਂਗੇ।
ਨਾ ਬੇਬੇ, ਜਦੋਂ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ ਸੀ ਤੁਹਾਡੇ ਨੂੰ, ਉਹ ਤਾਂ ਤੁਸੀਂ ਜਰਕਦੇ ਨੇ ਸਾਰਿਆਂ ਨੇ ਹਾਂ ਕਰਤੀ, ਤੁਹਾਡੇ ਰਿਸ਼ਤੇਦਾਰਾਂ ਨੇ ਵੀ, ਵੀ ਤੇਰੇ ਭਤੀਜੇ ਦਾ ਸਾਰਾ ਖਰਚਾ ਉੱਟਾਂਗੇ ਅਸੀਂ, ਆਪੇ ਸਾਂਭਾਂਗੇ। ਨਾ ਹੁਣ ਕੀ ਹੋ ਗਿਆ ਫਿਰ?
ਹੁਣ ਕੀ ਹੋਣਾ ਭਾਈ, ਇਹ ਤਾਂ ਬਾਹਰ ਨਿਕਲਣ ਜੋਕਰੇ ਨਹੀਂ, ਜਣਾ ਖਾਣਾ ਹਰੇਕ ਬੋਲਦਾ ਮੈਨੂੰ ਤਾਂ ਕਿ ਤੁਹਾਡੀ ਬਹੂ ਕੇ ਪਹਿਲਾਂ ਵਿਆਹੀ ਆ ਕਿ ਮੁੰਡਾ ਲਿਆਈ ਆ ਕਿ ਦਾਜ ਚ, ਕਿਸੇ ਨੂੰ ਕੀ ਪਤਾ ਕਿ ਤੇਰਾ ਭਤੀਜਾ ਹੈਗਾ, ਸਾਨੂੰ ਪਤਾ ਹੈਗਾ ਵੀ ਤੇਰਾ ਭਤੀਜਾ ਹੈ।
ਲੋਕ ਤਾਂ ਨਾ ਬਾਹਲਾ ਕੁਛ ਕਹਿੰਦੇ ਹੁੰਦੇ ਆ, ਲੋਕਾਂ ਦੀਆਂ ਗੱਲਾਂ ਤੇ ਨਾ ਬਾਹਲਾ ਅਸਰ ਕਰਿਆ ਕਰੋ। ਜਾ ਏਕਮ ਪੁੱਤ, ਤੂੰ ਉੱਧਰ ਖੇਡ ਲੈ ਜਾ ਕੇ, ਜਾ ਭੱਜ।
ਅਸੀਂ ਤਾਂ ਬਾਹਰ ਨਿਕਲਣ ਜੋ
ਜਵਾਕ ਸਾਹਮਣੇ ਨਾ ਬੇਬੇ ਇੰਨਾ ਕੁਛ ਕਿਹਾ ਕਰ, ਹਜੇ ਤਾਂ ਇਹ ਨਿਆਣਾ ਗਾ, 4 ਦਿਨਾਂ ਨੂੰ ਇਹਨੂੰ ਸੂਹ ਵੀ ਆਊਗੀ।
ਫਿਰ ਤਾਂ ਹੀ ਤਾਂ ਮੈਂ ਆਖੀ ਜਾਂਦੀ ਆ ਵੀ ਅੱਜ ਤਾਂ ਨਿਆਣਾ ਹੈ, ਸਵੇਰ ਨੂੰ ਸਿਆਣਾ ਹੋ ਜਾਊਗਾ, ਫਿਰ ਤੈਨੂੰ ਪਤਾ ਨਹੀਂ ਇਹ ਤੇਰੇ ਮੂਹਰੇ ਬੋਲਿਆ ਕਰੂਗਾ, ਨਾਲੇ ਫਿਰ ਤੂੰ ਇਹੀ ਪਛਤਾਵੇਂਗੀ ਵੀ ਮੈਂ ਕਿਉਂ ਰੱਖਿਆ ਆਪਦੇ ਕੋਲੇ ਭਤੀਜਾ।
ਚੱਲ ਕੋਈ ਨਾ ਬੇਬੇ, ਵਿਚਾਰੇ ਦਾ ਬਚਪਨ ਤਾਂ ਲੰਘ ਜਾਣ ਦੇ, ਜਦੋਂ ਸੂਹ ਵਾਲਾ ਹੋ ਗਿਆ ਨਾ ਵਗ ਜੂਗਾ ਕੋਈ ਨਹੀਂ ਆਪਦੇ ਪਿੰਡ। ਮੈਂ ਕਿਹੜਾ ਇਹਨੂੰ ਸਾਰੀ ਉਮਰ ਇੱਥੇ ਹੀ ਰੱਖੂੰ ਵਿਚਾਰੇ ਨੂੰ।
ਤੂੰ ਤਾਂ ਇਹ ਜਿਹਾ ਲਿਆਈਆਂ ਸੌਂਕਾ ਦਾਜ ਚ ਭਤੀਜੇ ਨੂੰ ਤੇ ਬਾਹਰ ਦਾ ਸੌਂਕਾ ਆ ਤਾਂ ਨਿਕਲਣ ਜੋਕਰੇ ਨਹੀਂ, ਦੇਸਾਂ ਦੀ ਕਚਾਈ ਆਉਂਦੀ ਐ, ਹਰੇਕ ਬੁੜੀ ਪੁੱਛਦੀ ਐ ਖੜਾ ਕੇ, ਕੁੜੇ ਤੁਹਾਡੀ ਬਹੂ ਦਾਜ ਚ ਲਈ ਹੈਗੀ ਮੁੰਡੇ ਨੂੰ, ਲੈ ਕੀ ਆਖਾਂ ਵੀ ਮੈਂ ਮੁੰਡਾ ਲਈ ਆ ਕਿ ਭਤੀਜਾ ਲਈ ਹੈਗੀ।
ਜਾ ਜਾ ਕੇ ਗੱਲਾਂ ਕਰਦੇ ਹੋ, ਲੋਕਾਂ ਦਾ ਮੂੰਹ ਬੰਦ ਕਰਨਾ ਹੋਵੇ ਨਾ ਤੁਸੀਂ ਆਪ ਹੀ ਇੱਕ ਗੱਲ ਨਾ ਕਰ ਦਿਆ ਕਰੋ। ਅੱਜ ਕੱਲ ਤਾਂ ਉਹੀ ਗੱਲ ਕੋਈ ਨਹੀਂ ਦੁੱਧ ਧੋਤਾ ਹੁੰਦਾ, ਕਿਸੇ ਨੂੰ ਸੁਣਾ ਵੀ ਦਿਆ ਕਰੋ ਚਾਰ ਗੱਲਾਂ, ਸੁਣ ਕੇ ਆ ਜਾਂਦੀਆਂ।
ਅਗਲਾ ਤਾਂ ਇਹ ਕਹਿੰਦਾ ਹੈਗਾ ਕਿ ਵੀ ਪਹਿਲਾਂ ਵਿਆਹੀ ਹੋਈ ਐ, ਅਗਲਾ ਤਾਂ ਵਿੱਚ ਹੁਣ ਆਈ ਵੀ ਕਹਿੰਦਾ ਹੋਊ ਕੀ ਪਤਾ ਵੀ ਇੱਕ ਜਵਾਕ ਆ ਕਿਤੇ ਦੋ ਨਾ ਹੋਣ, ਵਿੱਚ ਤਾਂ ਲੋਕ ਹੁਣ ਐਂ ਗੱਲਾਂ ਬਣਾਉਂਦੇ ਨੇ।
ਆਹੋ, ਲੋਕਾਂ ਨੇ ਕਿਹੜਾ ਮੂੰਹ ਫੜ ਲਾਂਗੇ, ਲੋਕ ਤਾਂ ਬਾਹਲਾ ਕੁਛ ਕਹਿੰਦੇ ਹੁੰਦੇ ਨੇ, ਪਰ ਤੁਸੀਂ ਕਿਉਂ ਅਸਰ ਕਰਦੇ ਹੋ ਕਿਸੇ ਦੀਆਂ ਗੱਲਾਂ ਤੇ?
ਅਸਰ ਫਿਰ ਹੁਣ ਕਰ ਗਿਆ ਨਾ, ਕਚਾਈ ਆਉਂਦੀ ਹੈਗੀ, ਹੋਰ ਹੁਣ ਕੀ ਕਰੀਏ, ਹੁਣ ਅਸਰ ਹੀ ਕਰ ਗਏ ਸੌਂਕਾ। ਮੈਂ ਤਾਂ ਸੌਂਕਾ ਕੋਲੋਂ ਬਾਹਰ ਵਗ ਜਾਂਦੀ ਹਾਂ, ਦਿਮਾਗ ਖਰਾਬ ਹੋ ਜਾਂਦਾ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ।
ਬੇਬੇ ਫਿਰ ਨਾ ਜਾਇਆ ਕਰ ਬਾਹਰ, ਊਂ ਹੀ ਕਦੇ ਕਿਸੇ ਕੋਲੇ ਖੜ ਗਈ, ਕਦੇ ਕਿਸੇ ਕੋਲੇ ਖੜ ਗਈ।
ਕਿਸੇ ਕੋਲੇ ਖੜ ਗਈ ਭਾਈ, ਹੁਣ ਕੰਮ ਧੰਦੇ ਤਾਂ ਜਾਣਾ ਹੀ ਪੈਂਦਾ ਹੈਗਾ। ਚੰਗਾ ਭਾਈ, ਮੈਂ ਤਾਂ ਚਾਹ ਧਰਦੀ ਆਂਗੀ।
ਚੱਲ ਮੈਂ ਬਣਾ ਲੈਨੀ ਆ ਚਾਹ ਤਾਂ, ਤੂੰ ਬਹਿ ਜਾ।
ਕੀ ਕਰੀਏ, ਜਿੱਦਾਂ ਦੀ ਉਹ ਵਿਆਹੀ ਹੈ ਰਾਜਵੀਰ, ਪੇਕੇ ਜਾਣ ਨੂੰ ਵੀ ਨਹੀਂ ਜੀ ਕਰਦਾ। ਮੇਰੇ ਤਾਂ ਪੇਕੇ ਵੀ ਉਹੀ ਗੱਲ ਐ ਹੋ ਗਏ, ਜੀ ਨਹੀਂ ਕਰਦਾ ਜਾਣ ਨੂੰ। ਜੇ ਜਾਂਦੇ ਆ ਤਾਂ ਲੋਕ ਨੂੰ ਉਹੀ ਗੱਲ, ਜੇ ਬਾਹਰ ਨਿਕਲਦੇ ਆ ਕਿਸੇ ਤਾਏ ਚਾਚੇ ਦੇ ਜਾਂਦੇ ਆ, ਉਹਦੀ ਕਹਿ ਦਿੰਦੀਆਂ, ਕੁੜੇ ਲੈ ਵਧੀਆ ਹੈ, ਹੁਣ ਤਾਂ ਸੁੱਖ ਨਾਲ ਤੇਰੀ ਭਰਜਾਈ ਉਹੀ ਗੱਲ ਆ, ਨਾਲ ਦਾਜ ਚ ਮੁੰਡਾ ਲਿਆਈ ਐ, ਲੈ ਕੇ ਭਾਵੇਂ ਭਤੀਜਾ ਆਈ ਐ। ਲੋਕ ਨੂੰ ਐ ਕਹਿੰਦੀਆਂ ਵੀ ਵਿਆਹੀ ਸੀ ਇਹ ਤੇ ਜਵਾਕ ਲੈ ਕੇ ਆਈ ਐ ਦਾਜ ਚ।
ਹਰਪ੍ਰੀਤ, ਤੂੰ ਕੱਲੀ ਬੋਲੀ ਜਾਂਦੀ ਹੈ, ਕੀ ਗੱਲ ਆ? ਤੇਰੇ ਦਿਮਾਗ ਨੂੰ ਕੀ ਹੋਇਆ ਪਿਆ?
ਮੇਰਾ ਦਿਮਾਗ ਖਰਾਬ ਹੋਇਆ ਪਿਆ।
ਉਹ ਕਿਉਂ ਦਿਮਾਗ ਖਰਾਬ ਕਰ ਰੱਖਿਆ?
ਮੇਰਾ ਤਾਂ ਉਦੋਂ ਦਾ ਹੋਇਆ, ਇਦੋਂ ਨੂੰ ਤਾਂ ਮੇਰਾ ਭਰਾ ਕੁਮਾਰਾ ਹੀ ਚੰਗਾ ਸੀ।
ਉਹ ਕੁਮਾਰਾ ਕੀ ਚੰਗਾ ਸੀ?
ਹਾਂ।
ਉਹ ਬੇਬੇ ਵਿਚਾਰੀ ਕਿੱਥੋਂ ਰੋਟੀਆਂ ਪਕਾਉਂਦੀ ਸਾਰੀ ਉਮਰ, ਉਹਨੂੰ ਸੁੱਖ ਹੋ ਗਿਆ। ਉਹ ਕੀ ਗੱਲ ਹੈ ਇਹ ਜਵਾਕ ਨਾਲ ਲਈ ਤੂੰ ਸਾਰਾ ਦਿਨ ਉਸੇ ਨੂੰ ਕੋਸਦੀ ਰਹਿਣੀ ਹੈਗੀ।
ਮੇਰੇ ਤੇ ਇੱਕੋ ਗੱਲ ਦਿਮਾਗ 'ਚ ਚੜੀ ਰਹਿੰਦੀ ਹੈ ਸਾਰਾ ਦਿਨ, ਜਦੋਂ ਵੀ ਉਹੀ ਗੱਲ ਇੱਥੇ ਵੀ ਜੇ ਕੋਈ ਗੱਲ ਕਰਦੀ ਹੈ, ਪੁੱਛਦੀ ਹੈ, ਕੁੜੇ ਤੇਰੀ ਭਰਜਾਈ ਸੁਣਿਆ ਮੁੰਡਾ ਲਈ ਦਾਜ 'ਚ ਲੈ, ਕੀ ਦੱਸ ਕਿਸੇ ਨੂੰ, ਕਿਹਨੂੰ ਕਿਹਨੂੰ ਜਵਾਬ ਦੇਵਾਂ?
ਕਹਿ ਨਾ ਫਿਰ ਤੂੰ ਕਹਦੇ ਕਰਕੇ ਦੀ ਲਿਆਈ ਹੈ ਭਾਈ ਮੇਰੀ ਭਰਾਈ ਦਾਜ ਲਿਆਈ ਹੈ ਮੁੰਡਾ, ਫਿਰ ਸੋਨੂੰ ਕੀ ਕਹਦੇ?
ਹਾਂ ਹਾਂ ਹਾਂ, ਜੀ ਜੀ ਪੁੱਛਦਾ ਹੈ, ਜਿਹੜੀ ਆ ਜਾਂਦੀ ਉਹੀ ਐਂ ਜਣੀ ਖਣੀ, ਹੋਰ ਤਾਂ ਕੋਈ ਗੱਲ ਹੀ ਨਹੀਂ ਹੈਗੀ ਲੋਕਾਂ ਕੋਲੇ ਹੁਣ ਵੀ ਕੋਈ ਹੋਰ ਗੱਲ ਕਰੀਏ, ਇੱਕੋ ਗੱਲ ਪੁੱਛਦੀਆਂ।
ਉਹ ਜਵਾਕ ਦਾ ਕਰਮ ਹੈ ਆਪਦਾ, ਤੂੰ ਤਾਂ ਕਹੀ ਜਾਨੀ ਐ।
ਚੱਲ ਅਸੀਂ ਤਾਂ ਦੇਖ ਕੇ ਲਿਆ ਸੀ, ਸਾਨੂੰ ਤਾਂ ਸਾਰਾ ਪਤਾ ਸੀ ਵੀ ਮੇਰੇ ਭਰਾ ਨੂੰ ਰਿਸ਼ਤਾ ਹੁੰਦਾ ਨਹੀਂ। ਮੈਂ ਹੀ ਹਾਂ ਕਰੀ ਸੀ ਉਦੋਂ ਤਾਂ ਮੈਂ ਹਾਂ ਕਰਤੀ, ਪਰ ਮੈਨੂੰ ਲੋਕਾਂ ਦਾ ਨਹੀਂ ਸੀ ਪਤਾ ਵੀ ਲੋਕ ਐਂ ਕਰਨਗੇ।
ਉਹ ਲੋਕਾਂ ਦੀਆਂ ਗੱਲਾਂ ਨੂੰ ਛੱਡ, ਚੱਲ ਆਪਾਂ ਤੇਰੇ ਪੇਕੀ ਚੱਲ ਕੇ ਆਈਏ। ਕਿੰਨਾ ਚਿਰ ਹੋਇਆ ਪਤਾ ਗਏ ਨਹੀਂ ਹੈਗੇ।
ਮੇਰਾ ਨਹੀਂ ਨਾ, ਮੈਂ ਤਾਂ ਨਹੀਂ ਜਾਂਦੀ, ਤੂੰ ਜਾਣਾ ਕੱਲਾ ਜਾਇਆ।
ਉਹ ਲੈ ਕੱਲਾ ਮੈਂ ਜਾਂਦਾ ਸੋਹਣਾ ਲੱਗੂਗਾ, ਆਪਾਂ ਦੋਨੀ ਜਾ ਆਉਂਦੇ ਆ।
ਜਾਵਾਂਗੇ ਤਾਂ ਹੈਗੇ, ਜਾਣ ਮੋਟਰਸਾਈਕਲ ਤੇ ਉਹੀ ਗੱਲ ਦੂਰੋਂ ਹੀ ਕਹਿਣ ਲੱਗ ਜਾਣਗੀਆਂ, ਲੈ ਆ ਗਈ ਇਹਦੀ ਭਰਜਾਈ, ਤਾਂ ਉਹੀ ਗੱਲ ਦਾਜ ਚ ਮੁੰਡਾ ਲਿਆਈ ਐ, ਜਾਣ ਜਾਣ ਕੇ ਕਹਿੰਦੀਆਂ ਕੋਲ ਦੀ ਲੰਘਦੀਆਂ।
ਉਹ ਲੈ ਮੇਰੇ ਮੂੰਹ ਤੇ ਕਹਿ ਕੇ ਦਿਖਾਵੇ ਕੋਈ, ਮੈਂ ਇੱਕ ਦੀਆਂ 10 ਸੁਣਾਊਂ ਅਗਲੇ ਨੂੰ।
ਹਾਂ,
ਤੂੰ ਤਾਂ ਐਵੇਂ ਹੀ ਡਰੀ ਜਾਨੀ ਆ ਲੋਕਾਂ ਤੋਂ, ਉਹ ਲੋਕਾਂ ਤੋਂ ਨਹੀਂ ਡਰੀਦਾ ਹੁੰਦਾ।
ਕੀ ਕਰੇ, ਮੇਰੀ ਮਾਂ ਨੇ ਤਾਂ ਆਪ ਫੋਨ ਕਰਿਆ ਸੀ, ਕਹਿੰਦੀ ਮੈਨੂੰ ਤਾਂ ਆਪ ਸ਼ਰਮ ਆਉਣ ਲੱਗ ਗਈ, ਕਹਿੰਦੀ ਹੁਣ ਜੇ ਪਿੰਡ 'ਚ ਜਾਨੀ ਆ ਨਾ, ਕਹਿੰਦੀ ਕੋਈ ਹੋਰ ਗੱਲ ਹੀ ਨਹੀਂ ਲੋਕਾਂ ਕੋਲੇ, ਕਹਿੰਦੀ ਨਾ ਕਿਤੇ ਡੇਰੇ ਮੱਥਾ ਟੇਕਣ ਗਈਆਂ, ਨਾ ਕਿਤੇ ਬਾਹਰ ਗਈਆਂ, ਜਮੀ ਕਹਿੰਦੀ ਘਰੀ ਬਹਿ ਗਈ ਬਸ।
ਉਹ ਖਬਰ ਹੈ ਮੁੰਡੇ ਦਾ ਕਿੱਡਾ ਕੁ ਕਰਮ ਹੈ, ਪੜ੍ਹ ਕੇ ਕਿੱਡਾ ਕੁ ਅਫਸਰ ਬਣ ਜੂ, ਤੁਹਾਡੇ ਘਰ ਦਾ ਨਾਂ ਰੋਸ਼ਨ ਕਰੂਗਾ ਉਹ। ਕਿੱਥੇ ਫਿਰਦੀ ਐ ਤੂੰ?
ਜਿੱਦੇ ਨਾਂ ਰੋਸ਼ਨ ਕਰੂਗਾ ਉਹਦੇ ਦੇਖੀ ਜੂ, ਅੱਜ ਤਾਂ ਘਰ ਦੀ ਬਦਨਾਮੀ ਹੋਈ ਪਈ ਐ, ਅੱਜ ਤਾਂ ਕੁੱਲ ਜਾਣਾ ਕਹਿੰਦਾ ਬੱਚਾ ਬੱਚਾ।
ਕੋਈ ਬਦਨਾਮੀ ਨਹੀਂ ਨਾ। ਮੇਰੀ ਗੱਲ ਸੁਣ ਲੈ, ਹੁਣ ਤਾਂ ਤੂੰ ਲੋਕਾਂ ਦੀਆਂ ਗੱਲਾਂ ਸੁਣਨ ਲੱਗ ਗਈ।
ਹਾਂ
ਉਦੋਂ ਤੇਰੇ ਭਰਾ ਨੂੰ ਕਿਹੜਾ ਰਿਸ਼ਤਾ ਹੁੰਦਾ ਸੀ? ਉਹ ਤਾਂ ਸ਼ੁਕਰ ਹੈ ਰੱਬ ਦਾ, ਮੁੰਡੇ ਵਾਲੀ ਦਾ ਹੋ ਤਾਂ ਗਿਆ।
ਵੀ ਆ ਕਹਿਤਾ ਨਾ ਤੂੰ ਵੀ ਮੁੰਡੇ ਵਾਲੀ ਦਾ ਹੋ ਤਾਂ ਗਿਆ, ਤੂੰ ਵੀ ਨਹੀਂ ਕਹਿੰਦਾ ਵੀ ਭਤੀਜਾ ਇਹਦਾ।
ਉਹ ਫਿਰ ਭਤੀਜਾ ਤਾਂ ਜੇ ਤੂੰ ਲੋਕਾਂ ਦੀਆਂ ਗੱਲਾਂ ਸੁਣਦੀ ਐ ਤਾਂ ਹੀ ਮੈਂ ਤੈਨੂੰ ਕਹਿਣਾ ਹੈ ਤਾਂ ਤੇਰਾ ਭਤੀਜਾ ਹੀ ਰਹੂ, ਤਾਂ ਤੇਰਾ ਭਤੀਜਾ ਹੀ ਉਹ।
ਹਾਂ, ਮੇਰਾ ਭਤੀਜਾ ਕਿਵੇਂ ਬਣ ਜੂਗਾ? ਹਾਂ, ਉਹਦਾ ਭਤੀਜਾ ਮੇਰਾ ਕੀ ਲੱਗਿਆ?
ਲੈ ਤੂੰ ਤਾਂ ਲੋਕਾਂ ਦੀਆਂ ਗੱਲਾਂ
ਹਾਂ, ਮੇਰਾ ਭਤੀਜਾ ਰੂ, ਮੇਰਾ ਭਤੀਜਾ ਤਾਂ ਉਹ ਹੋਊ ਜਿਹੜਾ ਮੇਰੇ ਭਰਾ ਦਾ ਬੱਚਾ ਹੋਊ, ਨਹੀਂ ਉਹਦੇ ਭਰਾ ਦਾ ਜਵਾਕ ਮੇਰਾ ਕੀ ਲੱਗਿਆ?
ਉਹਦਾ ਬਣਾਉਣਾ ਪਊਗਾ ਅੱਜ ਨਾ ਕੱਲ।
ਮੈਂ ਨਹੀਂ ਮੰਨਦੀ। ਦੇਖੋ, ਮੈਂ ਤਾਂ ਉਦੋਂ ਹੀ ਕਹਿਤਾ ਸੀ ਜਿੱਦੇ ਸ਼ਗਨ ਕਰਿਆ ਸੀ, ਰਿਸ਼ਤਾ ਕਰਿਆ, ਵੀ ਦੇਖ ਭਾਈ ਮੈਂ ਮੰਨਦੀ ਤਾਂ ਹੈ ਨਹੀਂ, ਜਿੰਨਾ ਚਿਰ ਪਾਲਣਾ ਪਾਲ ਦੇ। ਹੁਣ ਕਿੱਡਾ ਹੋਇਆ ਪਿਆਗਾ, ਹੁਣ ਛੱਡਿਆ ਵੇ।
ਉਹ ਅਗਲੇ ਨੇ ਵੀ ਪਹਿਲਾਂ ਗੱਲ ਕਰੀ ਸੀ ਵੀ ਮੁੰਡਾ ਤਾਂ ਭਾਈ ਨਾਲ ਹੀ ਜਾਊਗਾ, ਉਹ ਤਾਂ ਹੁਣ ਪਾਲਣਾ ਹੀ ਪਊਗਾ ਤੇਰੀ ਮਾਂ ਨੂੰ ਨਹੀਂ ਤੇਰੇ ਭਰਾ ਨੂੰ।
ਉਹ ਫਿਰ ਪਾਲਣ ਦੀ ਗੱਲ ਕਰੀ ਸੀ, ਹੁਣ ਐ ਤਾਂ ਨਹੀਂ ਕਿਹਾ ਸੀ ਵੀ ਵਿਆਹ ਤੱਕ ਹੀ ਇੱਥੇ ਰਹੂ, ਵਿਆਹ ਕੇ ਤੋਰਾਂਗੇ, ਉਹਦੇ ਨਾਲ ਜ਼ਮੀਨ ਲਵਾ ਦਿਆਂਗੇ।
ਉਹ ਲੈ ਕਿਸੇ ਚੰਗੇ ਸਕੂਲ ਚ ਉਹਨੂੰ ਪੜ੍ਹਨ ਲਾ ਦਿਆਂਗੇ, ਪੜ੍ਹ ਲਿਖ ਕੇ ਵੱਡਾ ਅਫਸਰ ਬਣ ਜਾਊਗਾ।
ਬਥੇਰਾ ਪੜ੍ਹੀ ਜਾਂਦਾ, ਬਥੇਰਾ ਖਰਚਾ ਪੜ੍ਹਾਈ ਦਾ, ਪ੍ਰਾਈਵੇਟ ਚ ਲਾਈ ਬੈਠੀ ਐ, ਫੱਟੇ ਚੱਕਦੀ ਐ ਫੀਸਾਂ ਦੇ।
ਕੋਈ ਨਹੀਂ ਕੋਈ ਨਹੀਂ, ਆਪਦਾ ਭਤੀਜੀ ਸਮਝ ਨੂੰ।
ਹਾਂ,
ਉਹ ਐਂ ਕਰ ਕਰ ਤਿਆਰੀ, ਆਪਾਂ ਚੱਲੀਏ।
ਮੈਂ ਤੈਨੂੰ ਐ ਦੱਸਦੀ ਆ, ਜਿੱਦੇ ਮੇਰੇ ਭਤੀਜਾ ਹੋ ਗਿਆ ਮੈਂ ਇੱਥੇ ਲਿਆਉਂ ਆਪਣੇ, ਤੇ ਤੂੰ ਭਰ ਦੇਂਗਾ ਬਗਾਨੇ ਬੱਚੇ ਦੀ ਫੀਸ? ਬਗਾਨੇ ਦਾ ਚੱਕ ਲੇਗਾ ਖਰਚਾ ਤੂੰ?
ਉਹ ਲੈ ਤੂੰ ਤਾਂ
ਬਹੁਤ ਔਖਾ ਚੱਕਣਾ, ਕਹਿਣਾ ਬਾਹਲਾ ਸੌਖਾ ਹੈ।
ਗਾਹਾਂ ਦੀਆਂ ਗੱਲਾਂ ਕਰੀ ਜਾਨੀ ਐ, ਹੁਣ ਦੀ ਗੱਲ ਕਰ, ਹੁਣ ਦੀ, ਗਾਹਾਂ ਵਾਲੀਆਂ ਗੱਲਾਂ ਨੂੰ ਛੱਡ ਪਰੇ।
ਹਾਂ ਹਾਂ, ਨਾ ਮੈਂ ਤਾਂ ਕਹਿੰਦੀ ਆ ਗੱਲ ਹੀ ਨਿਮੇੜ ਦਿੰਦੇ ਆ, ਨਾਲੇ ਮੇਰੀ ਮਾਂ ਤੇ ਮੇਰੀ ਭਰਜਾਈ ਸੌਖੀਆਂ ਹੋ ਜਾਣਗੀਆਂ। ਆਪਾਂ ਲਿਆਉਂਦੇ ਆ ਉਹਨੂੰ ਜਵਾਕ ਨੂੰ, ਆਪਾਂ ਇੱਥੇ ਰੱਖ ਲੈਂਦੇ ਆ, ਤੂੰ ਫੀਸ ਭਰ ਦਿਆ ਕਰੀ ਉਹਦੀ, ਤੇਰੇ ਕੋਲੇ ਤਾਂ ਬਥੇਰੀ ਆਮਦਨ ਹੈ।
ਉਹ ਇੱਥੇ ਕੀ ਤੁਕ ਬਣਦੀ ਐ ਲਿਆਉਣ ਦੀ, ਤੂੰ ਤਾਂ ਐਵੇਂ ਗੱਲਾਂ ਹੋਰ ਹੀ ਕਰੀ ਜਾਨੀ ਐ।
ਹਾਂ ਲੈ ਮੈਂ ਕਹਿ ਦੂੰ ਵੀ ਭਾਈ ਮੇਰਾ ਭਤੀਜਾ ਹੈ।
ਨਾ ਜੇ ਤੈਨੂੰ ਇੰਨੀ ਹੀ ਜ਼ਿਆਦਾ ਲੋਕਾਂ ਦੀਆਂ ਗੱਲਾਂ ਸੁਣਦੀ ਐ, ਉਹਦੇ ਤੂੰ ਰਿਸ਼ਤਾ ਨਾ ਲੈਂਦੀ ਫਿਰ ਉਹ। ਹੁਣ ਤੈਨੂੰ ਬਾਲੀ ਹੋਇਆ ਪਿਆ ਇਸ ਗੱਲ ਦਾ।
ਬਾਅਦ ਚ ਤਾਂ ਫਿਰ ਹੋ ਹੀ ਜਾਂਦਾ ਕੇਰਾਂ ਤਾਂ ਬੰਦਾ ਉਦੋਂ ਤਾਂ ਪਤਾ ਨਹੀਂ ਲੱਗਦਾ, ਉਦੋਂ ਤਾਂ ਐ ਹੁੰਦਾ ਵੀ ਛੇਤੀ ਮੁੰਡਾ ਵਿਆਹਿਆ ਜਾਵੇ, ਕਾਹਲ ਹੁੰਦੀ ਹੈ।
ਚੰਗਾ, ਲੋਕਾਂ ਦੀਆਂ ਸੁਣੀ ਜਾ ਗੱਲਾਂ।
ਹਾਂ,
ਮੈਂ ਤੈਨੂੰ ਕਹਿੰਦਾ ਸੀ ਵੀ ਤਿਆਰ ਹੋ ਜਾ, ਭੱਜਾ ਕੇ ਆਈਏ ਤੇਰੇ ਪੇਕੀ ਅੱਜ।
ਤਿਆਰ ਹੋਣ ਨੂੰ ਮੈਂ ਦੱਸ ਕੀ ਪੇਕੀ ਉੱਥੇ ਸੁਰਖੀ ਬਿੰਦੀ ਲਾ ਕੇ ਜਾਣਾ, ਵੀ ਟਿੱਕੇ ਲਾ ਕੇ ਜਾਣੇ ਆ, ਉੱਥੇ ਕੋਈ ਸ਼ਗਨ ਪਾ ਕੇ ਆਉਣਾ ਕਿਸੇ ਨੂੰ ਜਾਣੀ ਐ, ਉੱਥੇ ਬੇਇੱਜ਼ਤੀ ਹੋਣੇ ਗਿਆਂ ਦੀ। ਲੋਕਾਂ ਨੇ ਉਹੀ ਗੱਲ ਆਇਆ ਹੱਥ ਕਰ ਕਰ ਬੋਲਣੀ ਐ ਕਿ ਮਰਜ਼ੀ ਵਗ ਜੀਏ, ਕੋਈ ਨਹੀਂ, ਜੇ ਮੇਰਾ ਮਨ ਮੰਨਿਆ ਘੰਟੇ ਤਾਈਂ ਦੱਸ ਦੂੰਗੀ, ਮੈਂ ਤਾਂ ਹੀ ਵਗ ਜੂੰਗੀ।
ਆ ਜਾ ਹਰਪ੍ਰੀਤ, ਚੱਲੀਏ ਹੁਣ।
ਤੈਨੂੰ ਤਾਂ ਏਡੀ ਕਾਹਲੀ ਹੋਈ ਪਈ ਐ, ਤੈਨੂੰ ਤਾਂ ਐ ਲੱਗਦਾ ਛੇਤੀ ਜਾ ਕੇ ਸਹੁਰੀ ਵਗ ਜਾ, ਜਾ ਕੇ ਸਾਲੇ ਹਾਰ ਦੀ ਹੱਥਾਂ ਦੇ ਪਰੌਂਠੇ ਖਾ ਲਾਂ। ਤੈਨੂੰ ਤਾਂ ਪਰੌਂਠਿਆਂ ਦੀ ਅੱਗ ਲੱਗੀ ਐ।
ਉਹ ਕਾਲੀ ਤਾਂ ਹੁੰਦੀ ਐ ਸੌਰੀ ਆਂਦੀ। ਆ ਜਾ ਤੂੰ, ਆ ਜਾ, ਆ ਜਾ ਹੁਣ, ਬਾਹਲਾ ਨਾ ਹੋ ਕਰ ਐਵੇਂ ਨਾ।
ਹਾਂ, ਹੁੰਦੀ ਐ ਕਾਹਲੀ। ਮੇਰਾ ਤਾਂ ਜੀ ਨਹੀਂ ਕਰਦਾ ਜਮਾਂ ਜਾਣ ਨੂੰ। ਲੈ ਬੇਬੇ ਹੈਗੀ ਐ ਘਰੇ, ਹੋ ਆਉਂਦੀ ਹੈਗੀ, ਆਪੇ ਸਾਂਭ ਲੂਗੀ ਘਰ। ਚੱਲ ਫਿਰ ਹੁਣ।
ਉਹ ਘਰ ਤਾਂ ਸਮਝੂਗਾ ਆਪਾਂ ਮੁੜਿਆ।
ਨਾਲੇ ਮੈਂ ਤੈਨੂੰ ਇੱਕ ਵਾਰੀ ਕਹਤਾ, ਉੱਥੇ ਜਾ ਕੇ ਫਾਲਤੂ ਜਾਂ ਨਾ ਬੋਲੀ, ਉਹਨਾਂ ਕੀ ਬੋਲੀ, ਮੁੱਲ ਦਾ ਬੋਲੀ, ਮੈਂ ਤੈਨੂੰ ਦੱਸਾਂ।
ਤੂੰ ਮੈਨੂੰ ਐਂ ਕਰ, ਲਿਖ ਕੇ ਦੇ ਦੇ, ਜਿੰਨਾ ਜਿੰਨਾ ਨਾ ਬੋਲਣਾ ਉਨਾ ਹੀ ਬੋਲ ਪੂ ਮੈਂ, ਵੱਧ ਨਾ ਬੋਲੂੰਗਾ।
ਹਾਂ ਹਾਂ ਹਾਂ, ਦਿਮਾਗ 'ਚ ਰੱਖੀ, ਭਤੀਜਾ ਮੇਰੀ ਭਰਜਾਈ ਦਾ, ਉਹ ਭਤੀਜਾ, ਭਤੀਜਾ ਲਿਆਈ ਆਪਦਾ।
ਉਹ ਮੈਨੂੰ ਪਤਾ ਹੀ ਐ ਵੀ ਉਹਦਾ ਭਤੀਜਾ ਹੀ ਐ।
ਹਾਂ ਹਾਂ, ਆਹੋ,
ਉਹ ਆਖਰ ਤਾਂ ਵਿਚਾਰੀ ਆਪਦਾ ਜਵਾਕ ਬਣਾ ਕੇ ਪਾਲੂਗੀ ਉਹਨੂੰ, ਐਵੇਂ ਤਾਂ ਪਾਲਿਆ ਨਹੀਂ ਜਾਂਦਾ।
ਫਿਰ ਪਾਲੂਗੀ। ਪਾਲ ਤਾਂ ਹੁਣ ਤਾਂ 10 ਸਾਲਾਂ ਦਾ ਹੋਇਆ ਪਿਆ, ਹੁਣ ਤਾਂ ਉਹਦੀ ਮਾਂ ਨੂੰ ਕਹਦੇ ਵੀ ਲੈ ਜਾ ਕੇ, ਕਿਉਂ ਬੇਇੱਜ਼ਤੀ ਕਰਾਈਏ।
ਕੋਈ ਨਹੀਂ, ਮੈਂ ਕਹਿ ਦੂੰਗਾ, ਕਹਿ ਦੂੰਗਾ ਮੈਂ, ਚੰਗਾ।
ਹਾਂ, ਕਹੇਗਾ ਜੇ ਤੂੰ ਕਹੇਗਾ ਮੈਂ ਨਾਲ ਵਗ ਚੱਲਦੀ ਆਂ, ਤੇ ਨਹੀਂ ਕੱਲਾ ਵਗ ਜਾ।
ਆਹੋ, ਮੈਂ ਕਹੂੰਗਾ। ਚੱਲ ਫਿਰ। ਉਹ ਮੈਂ ਕਹਿ ਦੂੰ, ਮੈਂ ਤੈਨੂੰ ਕਿਹਨਾਂ ਕਹਿਦਾ ਜਦੋਂ
ਤੂੰ ਉਹਨੂੰ ਐ ਕਹਿ ਦੀ ਭਾਈ ਹੁਣ ਇਹਨੂੰ ਭੇਜ ਦੇ, ਬਹੁਤ ਚਿਰ ਹੋ ਗਿਆ।
ਵੀ ਆਪਦੇ ਭਤੀਜੇ ਨੂੰ ਭੇਜ ਦੇ ਭਾਈ।
ਹਾਂ ਠੀਕ ਹੈ, ਚੱਲ
ਮੈਂ ਠੀਕ ਹੈ, ਤੂੰ ਬਹਿ ਜਾ ਕਰ। ਲੋਕਾਂ ਦੀਆਂ ਗੱਲਾਂ ਤੇ ਅਸਰ ਕਰਦੀ ਐ ਤੂੰ, ਲੋਕਾਂ ਦੀਆਂ ਗੱਲਾਂ ਤੇ ਅਸਰ ਨਹੀਂ ਕਰੀਦਾ ਹੁੰਦਾ।
ਕਰਨਾ ਪੈਂਦਾ ਹੈ, ਲੋਕ ਮਿਹਣੇ ਮਾਰਦੇ ਆ ਤਾਂ ਕਰਦੇ ਆ।
ਆਹੋ, ਲੋਕ ਤਾਂ ਸਭ ਕੁਝ ਹੀ ਕਹਿੰਦੇ ਹੁੰਦੇ ਨੇ।
ਲੋਕ ਐਂ ਕਹਿੰਦੇ ਦਾਜ ਚ ਮੁੰਡਾ ਲਿਆਈ ਆ ਬਹੂ ਭਰਜਾਈ ਤੇਰੀ, ਮਿਹਣੇ ਮਾਰਦੇ ਲੋਕਣੀਆਂ, ਝੱਲੇ ਨਹੀਂ ਜਾਂਦੇ।
ਨੀ ਰਾਜਵੀਰ,
ਹਾਂ ਬੇਬੇ।
ਆਪਣਾ ਹਰਪ੍ਰੀਤ ਤੇ ਆਪਣਾ ਗੁਰਲਾਲ ਆਉਂਦੇ ਨੇ, ਕੋਈ ਸਬਜ਼ੀ ਸੁਬਜੀ ਵਧੀਆ ਬਣਾ ਲਈਏ ਆਪਾਂ ਲਿਆ ਕੇ।
ਸਬਜ਼ੀ ਬੇਬੇ ਵਧੀਆ ਜਿਹੇ ਜੀ ਲਿਆ ਦੂੰਗੀ, ਉਹੇ ਜੀ ਬਣਾ ਦੂੰਗੀ।
ਫਿਰ ਕਾਹਦੀ ਲਿਆਈਏ, ਫਿਰ ਮੈਨੂੰ ਆਈ ਵੀ ਦੱਸ ਦੇ।
ਜਿਹੜੀ ਆਪਣੀ ਕੁੜੀ ਨੂੰ ਪਸੰਦ ਆ ਉਹੀ ਲਿਆ, ਜਿਹੜੀ ਪ੍ਰਾਹੁਣਾ ਖਾਂਦਾ ਸਬਜ਼ੀ।
ਹਾਂ, ਇਹ ਤਾਂ ਠੀਕ ਹੈ, ਚੱਲ ਗੱਲ, ਚੱਲ ਕੋਈ ਨਾ, ਫਿਰ ਆਪਾਂ ਮੈਂ ਲਿਆਉਣੀ ਹੈਗੀ। ਤੇ ਆਹ ਕੀ ਚੱਕੀ ਜੇ ਫਿਰਦੀਆਂ ਭਾਈ?
ਮੈਂ ਨਾ ਤੈਨੂੰ ਐਂ ਕਹਿੰਦੀ ਸੀ ਬੇਬੇ ਵੀ ਆਹ ਨਾ ਮੇਰਾ ਟਿੱਕਾ ਗਾ ਹੈ, ਆਪਣੇ ਪਿੰਡ ਵਾਲੇ ਸੁਨਿਆਰਿਆਂ ਦੇ ਗਹਿਣੇ ਧਰ ਕੇ ਤੇ ਮੈਨੂੰ 10,000 ਰੁਪਇਆ ਲਿਆ ਦੇ।
ਕਿਉਂ ਭਾਈ, ਗਹਿਣੇ ਕਾਹਦੀ ਖਾਤਰ ਕਰਨਾ ਇਹ?
ਬੇਬੇ ਫੀਸ ਨਹੀਂ ਭਰਨੀ ਉਹਦੀ ਮੁੰਡੇ ਦੀ, ਏਕਮ ਦੀ।
ਏਕਮ ਦੀ ਫੀਸ ਤਾਂ ਭਰਨੀ ਆ ਭਾਈ, ਫਿਰ ਹੁਣ ਆਪਾਂ ਐਂ ਟੂਮਾ ਗਹਿਣੇ ਕਰ ਕਰਕੇ ਭਰਾਂਗੇ ਜਵਾਕਾਂ ਦੀ, ਉਹ ਫੇਰ ਪੜਾਵਾਂਗੇ।
ਕੋਈ ਨੀ ਬੇਬੇ, ਕੇਰਾਂ ਤੂੰ ਧਰਿਆ ਹੈ, ਮੈਨੂੰ 10,000 ਰੁਪਇਆ ਲਿਆ ਦੇ, ਜਵਾਕ ਸਕੂਲ ਜਾਂਦਾ ਹੋ ਜਾਊਗਾ। ਕੋਈ ਨੀ, ਤਾਂ ਛਡਾ ਲਾਂਗੇ ਆਪਾਂ ਹੌਲੀ ਹੌਲੀ।
ਕਿਦੋਂ ਛਡਾ ਲੇਂਗੀ? ਆਹੋ ਤੂੰ 10,000 ਹੁਣ ਕਹੀ ਨਹੀਂ ਹੈਗੀ, ਐਨੇ ਮਹੀਨਾ ਫੇਰ ਆ ਜਾਊਗਾ, ਫੇਰ ਉਦੋਂ ਮਾਰੋ ਕੰਨਾਂ ਵਾਲੇ ਧਰਦੀ ਭਾਈ, ਆ ਤਾਂ ਫਿਰ ਟੂਮਾ ਹੀ ਗਹਿਣੇ ਕਰੀ ਚੱਲੀ ਤੇ ਜਵਾਕ ਪੜਾਈ ਚੱਲੀ।
ਨਹੀਂ ਨਹੀਂ ਬੇਬੇ, ਆ 10,000 ਰੁਪਇਆ ਕੇਰਾਂ ਆਪਾਂ 6 ਮਹੀਨਿਆਂ ਦਾ ਭਰਨਾ।
6 ਮਹੀਨੇ 10,000 ਭਰਨਾਗਾ ਤੇ ਫਿਰ ਭਾਈ ਇਹ ਆਪਾਂ ਹੁਣ ਟੂਮਾ ਗਹਿਣੇ ਕਰਦੇ ਹੋ ਲੱਗਾਂਗੇ, ਚੰਗੇ ਲੱਗਦੇ ਆ।
ਹਾਂ
ਕੱਲ ਪਰਸੋਂ ਤੂੰ ਆਈਆਂ, ਫਿਰ ਤੂੰ ਪਾਵੇਂਗੀ ਕੀ?
ਚੱਲ ਕੋਈ ਨੀ ਬੇਬੇ, ਮੇਰੇ ਕੋਲੇ ਕੰਨਾਂ ਵਾਲੇ ਹੈਗੇ ਆ, ਮੈਂ ਕਿਹਾ ਉਹ ਪਾ ਲੂੰਗੀ, ਟਿੱਕੇ ਬਿਨਾਂ ਤਾਂ ਮੈਨੂੰ ਸਰ ਵੀ ਜਾਊਗਾ। ਤੂੰ ਆ ਟਿੱਕਾ ਲੈ ਜਾ ਤੇ ਟਿੱਕਾ ਗਹਿਣੇ ਧਰਿਆ।
ਉਹ ਲੈ ਟਿੱਕਾ ਧਰਿਆ, ਪਤਾ ਹੁਣ ਸਿਆਉਣਾ ਕਿੰਨਾ ਮਹਿੰਗਾ, ਜੇ ਆਪਾਂ ਤੋਂ ਨਾ ਦੇਖ ਮੁੜ ਕੇ ਕੋਈ ਭਰੇ ਗਏ ਪੈਸੇ, ਟਿੱਕਾ ਆਪਣਾ ਉਹੀ ਜਾਊਗਾ। ਆਹ ਭਾਰਾ ਸਿਆਉਣਾ ਹੁਣ।
ਨਹੀਂ ਜਾਂਦਾ ਉਹੀ ਬੇਬੇ, 10,000 ਰੁਪਏ ਦੇ ਕੇ ਤਾਂ ਆਪਾਂ ਛਡਾਈ ਲਿਆਵਾਂਗੇ।
ਫਿਰ ਭਾਈ ਮੈਂ ਸਾਥੋਂ ਦਾ ਨੀ ਭਾਈ ਐਂ ਧਰ ਕੇ ਟੂਮਾ ਤੇ ਫੀਸਾਂ ਭਰੀਆਂ ਜਾਂਦੀਆਂ ਤੇਰੇ ਭਤੀਜੇ ਦੀਆਂ।
ਕੋਈ ਨਹੀਂ ਬੇਬੇ, ਹੁਣ ਕੋਈ ਹੱਲ ਹੀ ਨਹੀਂ ਹੈਗਾ ਮੇਰੇ ਕੋਲੇ, ਪੈਸਿਆਂ ਦਾ ਸਾਧਨ ਹੀ ਨਹੀਂ ਹੈਗਾ ਕੋਈ। ਮੈਂ ਹੌਲੀ ਹੌਲੀ ਨਾ, ਮੇਰੀ ਗੱਲ ਸੁਣ, ਮੈਂ ਕੱਪੜੇ ਸਿਉਣ ਜਾਣਦੀ ਆ ਤੇ ਮੈਂ ਮਸ਼ੀਨ ਮੰਗਾ ਲੈਣੀ ਆ ਮੇਰੇ ਪੇਕਿਆਂ ਤੋਂ, ਕੱਪੜੇ ਸਿਉਂ ਲਿਆ ਕਰੂੰਗੀ, ਮੈਂ ਆਪੇ ਭਰ ਦਿਆ ਕਰੂੰਗੀ ਫਿਰ ਫੀਸ ਇਹਦੀ।
ਹੱਲ ਤਾਂ ਨਹੀਂ। ਆਪੇ ਕੱਪੜਾ ਮੂੰਹੇ ਨਹੀਂ ਭਰੀਆਂ ਜਾਂਦੀਆਂ ਫੀਸਾਂ। ਚੱਲ ਕੋਈ ਨਾ, ਆਪਣੀ ਹਰਪ੍ਰੀਤ ਆਉਂਦੀ ਐ ਤੇ ਉਹਦੇ ਨਾਲ ਕਰਦੀ ਆ ਮੈਂ ਗੱਲ।
ਵੀ ਫੀਸ ਭਰ ਦੋਗੇ ਬੇਬੇ ਤੁਸੀਂ?
ਹਾਂ, ਚੱਲ ਕੋਈ ਨਾ, ਫਿਰ ਅਸੀਂ ਰਾਏ ਕਰਦੇ ਆਂ ਫਿਰ ਕਿਵੇਂ ਕੋਈ ਬਿਉਂਤ ਬਣੂਗੀ।
ਫੇਰ ਕੀ ਹੁੰਦਾ ਸੀ ਬੇਬੇ, ਤੂੰ ਧਰਿਆ ਕੇਰਾਂ, ਆਪਾਂ ਛਡਾ ਲਾਂਗੇ ਮਹੀਨੇ ਕੁ ਨੂੰ।
ਨਹੀਂ ਭਾਈ, ਆਏ ਕਰ, ਸਾਰੀਆਂ ਟੂਮਾਂ ਮੈਨੂੰ ਹੀ ਫੜਾ ਤੇ ਮੈਂ ਆਪਦੀਆਂ ਸਾਂਭਦੀ ਆਂਗੀ। ਆਏ ਤੂੰ ਤਾਂ ਹੁਣ ਟੂਮਾਂ ਵੇਚਣ ਤੇ ਧਾਵਾ ਧਰ ਲਿਆ।
ਨਾ ਹੁਣ ਬੇਬੇ ਜਦੋਂ ਮੈਨੂੰ ਪਾਈਆਂ ਨੇ ਟੂਮਾਂ ਤਾਂ ਹੁਣ ਮੇਰੀਆਂ ਹੀ ਹੋ ਗਈਆਂ ਇਹ, ਮੈਂ ਕੁਛ ਮਰਜ਼ੀ ਕਰਾਂ ਟੂਮਾਂ ਦਾ।
ਨਾ ਜੇ ਤੇਰੀਆਂ ਨੇ ਭਾਈ, ਹੈ ਤਾਂ ਸਾਡੀਆਂ ਹੀ, ਪਾਈਆਂ ਤਾਂ ਅਸੀਂ ਨੇ।
ਪਾਈਆਂ ਤਾਂ ਹੈਗੀਆਂ ਨੇ, ਕੋਈ ਐਂ ਦਿਖਾਉਣ ਵਾਸਤੇ ਥੋੜਾ ਹੁੰਦਾ ਟੂਮਾਂ, ਕਈ ਵਾਰੀ ਕੋਈ ਉਹੀ ਗੱਲ ਲੋੜ ਪੈ ਜਾਂਦੀ ਹੈ, ਗਰਜ ਵੀ ਨਿਕਲ ਜਾਂਦੀ ਹੈ ਇਹਨਾਂ ਨਾਲ।
ਅੱਛਾ, ਫਿਰ ਵੇਚ ਦੇ ਕੇਰਾਂ, ਬਸ ਪਾ ਕੇ ਦਿਖਾ ਦੇ, ਫਿਰ ਉਦੋਂ ਮਗਰੋਂ ਵੇਚ ਦੇ। ਮੇਰਾ ਨਹੀਂ ਦਿਲ ਪੈਂਦਾ ਸਿਉਣਾ ਵੇਚਣ ਦਾ, ਮੈਂ ਦੱਸਾਂ ਗੱਲ।
ਬੇਬੇ ਮੈਂ ਵੇਚਣ ਨੂੰ ਤਾਂ ਨਹੀਂ ਕਹਿੰਦੀ ਹੈਗੀ ਤੈਨੂੰ, ਕਿਉਂ ਰੌਲਾ ਪਾਈ ਜਾਨੀ ਐ ਇੱਥੇ, ਐਵੇਂ ਕੋਈ ਸੁਣ ਲੂਗਾ। ਮੈਂ ਤਾਂ ਤੈਨੂੰ ਗਹਿਣੇ ਧਰਨ ਨੂੰ ਕਹਿਣੀ ਆ।
ਗਹਿਣੇ ਫਿਰ ਭਾਈ ਮੈਂ ਤਾਂ ਨਹੀਂ ਧਰਦੀ, ਤੇ ਜੇ ਤੈਨੂੰ ਬਾਹਲਾ ਭਾਈ ਫੀਸ ਭਰਨ ਦਾ ਦਿੱਕਤ ਲੱਗਦੀ ਆ ਤੇ ਆਦੇ ਭਰਾ ਨੂੰ ਫੋਨ ਲਾ ਲਾ ਤੇ ਉਹ ਭਰ ਜੂਗਾ।
ਫਿਰ ਬੇਬੇ ਜੇ ਸੋਡਾ ਟਿੱਕਾ ਗਾ ਨਾ ਤਾਂ ਤੁਸੀਂ ਰੱਖ ਲਓ ਟੂਮਾਂ ਆਪਦੀਆਂ ਸਾਰੀਆਂ ਰੱਖ ਲਓ, ਜਿਹੜੀ ਮੇਰੇ ਪੇਕਿਆਂ ਨੇ ਛਾਂਪ ਪਾਈ ਸੀ ਫਿਰ ਮੈਂ ਤਾਂ ਉਹ ਧਰ ਦਿੰਨੀ ਆ।
ਅੱਛਾ, ਹੁਣ ਸਾਂਪ ਤੇ ਤਾਂ ਅੱਖ ਧਰ ਲਈ, ਟਿੱਕਾ ਜੇ ਹੁਣ ਤਾਂ ਉਹ ਕਰਤਾ ਤਾਂ ਹੁਣ ਛਾਪ ਤੇ।
ਫਿਰ ਜੇ ਸੋਡੀਆਂ ਟੂਮਾਂ ਦੀ ਸੋਨੂੰ ਤਕਲੀਫ ਆ, ਫਿਰ ਜਿਹੜੇ ਮੇਰੇ ਪੇਕਿਆਂ ਨੇ ਪਾਈ ਆ ਫਿਰ ਮੈਂ ਉਹ ਧਰ ਦਿੰਨੀ ਆ, ਉਹਦੀ ਤਾਂ ਨਹੀਂ ਕੋਈ ਦਿੱਕਤ ਆ।
ਧਰ ਦੇ, ਧਰ ਦੇ, ਉਹ ਕਰ ਲਾ, ਸੁਖਦੀਪ ਨੂੰ ਪੁੱਛ ਲਾ, ਜੇ ਭਾਈ ਤੈਨੂੰ ਦੇ ਦੂਗਾ ਧਰਨ ਤਾਂ ਧਰਦੀ, ਤੇ ਆ ਤਾਂ ਭਾਈ ਮੈਂ ਧਰਨ ਦਿੰਦੇ ਨਹੀਂ, ਭਾਵੇਂ ਰਾਜੀ ਰਹਿ ਭਾਵੇਂ ਭਾਈ ਗੁੱਸੇ ਰਹਿ।
ਚੱਲ ਕੋਈ ਨਹੀਂ ਬੇਬੇ, ਲੈ ਜਾ, ਆ ਗਈ ਮੈਂ।
ਆਹੋ, ਮੈਂ ਲੈ ਕੇ ਜਾਨੀ ਆ, ਦੂਜੀਆਂ ਵੀ ਫੜਾ ਮੈਨੂੰ, ਸਾਂਭਾਂ ਮੈਂ।
ਪੇਟੀ 'ਚ ਹੀ ਪਈਆਂ ਨੇ ਬੇਬੇ, ਕੱਢ ਲਾ।
ਤੂੰ ਤਾਂ ਆਈ ਨਹੀਂ ਪਤਾ, ਮੈਂ ਤਾਂ ਚੋਰੀਆਂ ਸੁਖਦੀਪ ਨੂੰ ਕਹਿ ਦਿਆਂ ਵੀ ਧਰਿਆ।
ਨਹੀਂ ਕਹਿੰਦੀ ਬੇਬੇ, ਐਡੀ ਕਾਮਲੀ ਤਾਂ ਨਹੀਂ ਹੈਗੀ ਮੈਂ। ਲੈ ਨੀ ਉਹ ਲੈ ਗਈ ਟਿੱਕਾ ਫੜ ਕੇ, ਦੇਖ ਲਾ ਐ ਹੁੰਦੀ ਐ, ਨਾਲੇ ਤਾਂ ਟੂਮਾ ਪਾ ਦਿੰਦੇ ਨੇ, ਨਾਲੇ ਮੇਰ ਰੱਖਦੀ ਐ ਸਾਰੀ। ਹੁਣ ਐਂ ਕਰਦੀ ਆ, ਜਿਹੜੀ ਛਾਂਪ ਜੀ ਪਈ ਆ, ਉਹਦੇ ਵਾਲੀ ਮੇਰੇ ਪੇਕਿਆਂ ਨੇ ਦਿੱਤੀ ਆ, ਉਹਦੇ ਨਾਲ ਕਰਦੀ ਆ ਕੋਈ ਹੱਲ ਪੈਸਿਆਂ ਦਾ। ਜਵਾਕ ਤਾਂ ਸਕੂਲ ਜਾਂਦਾ ਹੋ ਜਾਊਗਾ, ਇਹ ਤਾਂ ਰਾਹ ਹੀ ਨਹੀਂ ਦਿੰਦੇ ਕਿਸੇ ਗੱਲ ਦਾ। ਨਹੀਂ ਐਂ ਕਰੂੰਗੀ ਮੈਂ, ਦੀਦੀ ਆਉਂਦੀ ਆ ਹਰਪ੍ਰੀਤ, ਉਹਨੂੰ ਪੁੱਛ ਕੇ ਦੇਖ ਲੈਨੀ ਆ ਕਿ ਉਹੀ ਬੇਬੇ ਦੇ ਕੋਈ ਖਾਨੇ 'ਚ ਪਾ ਜੇ ਗੱਲ, ਭਾਰੀ ਦੇਣੇ ਇਹ ਫੀਸ। ਚੱਲ ਉਹਦੀ ਆਈ ਤੂੰ ਕਰਦੀ ਆ ਗੱਲ ਕੋਈ।